ਤਾਂ ਵੱਡੀ ਖਬਰ ਦਾ ਜ਼ਿਕਰ ਕਰਨ ਲੱਗੇ ਆ, C B I ਨੇ arvind kejriwal ਨੂੰ ਗ੍ਰਿਫਤਾਰ ਕੀਤਾ ਹੈ। ਦੱਸ ਦਈਏ ਕਿ ਐਕਸਾਈਜ਼ ਪਾਲਿਸੀ ਕੇਸ ਦੇ ਵਿੱਚ C B I ਨੇ arvind kejriwal ਨੂੰ ਅਰੈਸਟ ਕੀਤਾ ਹੈ। ਕੋਰਟ ਦੀ ਇਜਾਜ਼ਤ ਮਿਲਣ ਤੋਂ ਬਾਅਦ arvind kejriwal ਨੂੰ C B I ਨੇ ਅਰੈਸਟ ਕੀਤਾ ਹੈ। ਦੱਸ ਦਈਏ ਕਿ ਗ੍ਰਿਫਤਾਰੀ ਤੋਂ ਪਹਿਲਾਂ ਕੋਰਟ ਰੂਮ ਦੇ ਵਿੱਚ arvind kejriwal ਤੋਂ ਪੁੱਛਗਿੱਛ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ C B I ਦੇ ਵੱਲੋਂ ਦੁਬਾਰਾ ਉਹਨਾਂ ਨੂੰ ਅਰੈਸਟ ਕਰ ਲਿਆ ਜਾਂਦਾ ਹੈ। ਤਾਂ ਦੱਸ ਦਈਏ ਕਿ ਵੱਡੀ ਖਬਰ ਸਾਹਮਣੇ ਆਈ ਹੈ, ਪਹਿਲਾਂ ਈ ਡੀ ਦੇ ਵੱਲੋਂ ਅਰੈਸਟ ਕੀਤਾ ਗਿਆ ਸੀ ਸ਼ਰਾਬ ਘੁਟਾਲੇ ਮਾਮਲੇ ਦੇ ਵਿੱਚ ਤੇ ਉਸ ਤੋਂ ਬਾਅਦ ਲਗਾਤਾਰ ਤਿਹਾੜ ਜੇਲ੍ਹ ਦੇ ਵਿੱਚ ਬੰਦ ਸਨ ਤੇ ਹੁਣ ਦੁਬਾਰਾ ਐਕਸ਼ਨ ਲੈਂਦੇ ਹੋਏ C B I ਦੇ ਵੱਲੋਂ arvind kejriwal ਖਿਲਾਫ ਕੁਝ ਡਾਕੂਮੈਂਟ ਮਿਲੇ, ਕੁਝ ਸਬੂਤ ਮਿਲੇ, ਜਿਸ ਦੇ ਮੱਦੇਨਜ਼ਰ ਉਹਨਾਂ ਨੂੰ arvind kejriwal ਨੂੰ ਗ੍ਰਿਫਤਾਰ ਕਰਨਾ ਪਿਆ ਤੇ ਹੁਣ ਦੁਬਾਰਾ arvind kejriwal ਨੂੰ C B I, ਦੇਸ਼ ਦੀ ਦੂਜੀ ਇਨਵੈਸਟੀਗੇਸ਼ਨ ਏਜੰਸੀ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਹੁਣ arvind kejriwal ਦੇ ਮਾਮਲੇ ਦੇ ਉੱਤੇ C B I ਦੇ ਵੱਲੋਂ ਜਾਂਚ ਕੀਤੀ ਜਾਵੇਗੀ। ਤੇ ਐਕਸਾਈਜ਼ ਪਾਲਿਸੀ ਕੇਸ ਦੇ ਵਿੱਚ C B I ਨੇ arvind kejriwal ਨੂੰ ਅਰੈਸਟ ਕੀਤਾ ਹੈ। C B I ਦੀ ਸਪੈਸ਼ਲ ਕੋਰਟ ਦੀ ਇਜਾਜ਼ਤ ਮਿਲਣ ਤੋਂ ਬਾਅਦ ਉਹਨਾਂ ਨੂੰ ਅਰੈਸਟ ਕੀਤਾ ਗਿਆ ਹੈ। ਤਾਂ ਹੁਣ ਜਿਹੜੀ arvind kejriwal ਦੀਆਂ ਮੁਸ਼ਕਲਾਂ ਨੇ ਉਹ ਦੁਬਾਰਾ ਵੱਧ ਗਈਆਂ ਨੇ, ਘਟਦੀਆਂ ਹੋਈਆਂ ਨਜ਼ਰ ਨਹੀਂ ਆ ਰਹੀਆਂ ਤੇ ਲਗਾਤਾਰ ਦੂਜੀ ਵਾਰ ਅਰੈਸਟ ਹੋਏ ਨੇ arvind kejriwal। ਪਹਿਲਾਂ ਈ ਡੀ ਨੇ ਗ੍ਰਿਫਤਾਰ ਕੀਤਾ ਸੀ ਤੇ ਹੁਣ C B I ਦੇ ਵੱਲੋਂ arvind kejriwal ਨੂੰ ਅਰੈਸਟ ਕਰ ਲਿਆ ਗਿਆ ਹੈ।